ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਾਬਰ ਅਲੀ ਹੈ ਤੇ ਮੈਂ ਡਿਊਟੀ ਇੰਚਾਰਜ ਉਰੇ ਐਸਐਸਟੀ ਟੀਮ ਦਾ ਇੰਚਾਰਜ ਹੈਗਾ।
ਹਾਂਜੀ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੁਕਮਾਂ ਦੇ ਤਹਿਤ ਇਹ ਡਿਊਟੀ ਵੱਖ-ਵੱਖ ਏਜੰਸੀ ਦੇ ਵਿੱਚ ਵੱਖ-ਵੱਖ ਨਾਕਿਆਂ ਦੇ ਉੱਤੇ ਲੱਗੀ ਹੋਈ ਆ।
ਅੱਛਾ।
ਬੇਸਿਕਲੀ ਸਟੈਟਿਕ ਸਰਵੇਲੈਂਸ ਟੀਮ ਦਾ ਇਹ ਪਰਪਸ ਹੈ ਕਿ ਜੋ ਵੀ model of code of conduct the violation ਕਰਦਾ ਹੈਗਾ, ਜਿਸ ਤਰ੍ਹਾਂ ਆਪਣਾ ਡਰੱਗਸ ਸਪਲਾਈ ਕਰਦਾ ਜਾਂ ਆਪਣਾ ਲੀਕਰ ਸਪਲਾਈ ਕਰਦਾ, ਠੀਕ ਹੈ ਜੀ, ਮੈਨੂਪਲੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੋਟਰਸ ਨੂੰ, ਠੀਕ ਹੈ, ਆਪਣੀ ਐਂਟੀ ਸੋਸ਼ਲ ਐਕਟੀਵਿਟੀਜ਼ ਨੂੰ ਚੈੱਕ ਕਰਨਾ, ਠੀਕ ਹੈ, ਇਹ ਵੱਖ-ਵੱਖ ਨਾਕੇ ਉਹਨਾਂ ਦੇ ਤਹਿਤ ਇਹ ਜਿਹੜੀ ਹੈਗੀ ਆ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਟੀਮ ਦੁਆਰਾ।
ਹਾਂਜੀ, ਹੁਣ ਤੱਕ ਕਿੰਨਾ ਕੁ ਜਿਹੜਾ ਸਮਾਨ ਫੜਿਆ ਗਿਆ ਉਹ?
ਫਿਲਹਾਲ ਅਜੇ ਤੱਕ ਰਿਕਵਰੀ ਐਕਚੁਅਲੀ ਹੋਈ ਨਹੀਂ ਹੈ ਕਿਸੇ ਵੀ ਪੁਆਇੰਟ, ਕਿਸੇ ਵੀ ਨਾਕਿਆਂ ਤੇ, ਕਿਉਂਕਿ ਹਜੇ ਜਿਹੜੀ ਵੋਟ ਆ ਉਹ ਪੰਜਾਬ ਵਿੱਚ 1 ਜੂਨ ਤੋਂ ਸਟਾਰਟ ਹੈ। ਉਹ ਵਿਦਇਨ ਜੇ 1 ਵੀਕ ਦੇ ਤਹਿਤ ਇਹ ਐਕਟੀਵਿਟੀ ਸਟਾਰਟ ਹੋਣਗੀਆਂ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਹਿਲਾਂ ਤੋਂ ਹੀ ਜਿਹੜੇ ਹੈਗੇ ਨੋਮੀਨੇਸ਼ਨ ਜਦੋਂ ਕੀਤਾ ਜਾਂਦਾ ਹੈਗਾ, ਇਹ 7 ਤਰੀਕ ਤੋਂ ਹੀ ਇਹ ਜਿਹੜੀ ਹੈਗੀ ਆ ਟੀਮ ਸਟਾਰਟਸ ਨੇ। ਅਸੀਂ ਹੌਲੀ ਹੌਲੀ ਆਪਣੀ ਜਿਹੜੀ ਐਕਟੀਵਿਟੀਜ਼ ਆ, ਜਿਉਂ ਜਿਉਂ ਇਲੈਕਸ਼ਨ ਨੇੜੇ ਆਊਗਾ ਉਦੋਂ ਉਦੋਂ ਅਸੀਂ ਆਪਣੀ ਵਧਾਈ ਜਾਵਾਂਗੇ।
ਹਾਂਜੀ, ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਚੀਜ਼ ਤੁਸੀਂ ਚੈੱਕ ਕਰ ਰਹੇ ਹੋ, ਗੱਡੀਆਂ ਕਰ ਰਹੇ ਹੋ?
ਇਹਦੇ ਵਿੱਚ ਬੇਸਿਕਲੀ ਜਿਹੜੀ ਹੈਗੀ ਆ ਆਪਣੀਆਂ ਜਿਨ੍ਹਾਂ ਤੇ ਸਾਨੂੰ ਚਲੋ ਸ਼ੱਕ ਲੱਗਦਾ, ਜਾਂ ਗੱਡੀਆਂ ਰੋਕ ਕੇ ਜਾਂ ਕੋਈ ਬਾਈਕ ਰੋਕ ਕੇ ਜਾਂ ਕੋਈ ਟੈਂਪੂ ਜਾਂ ਟਰੱਕ ਰੋਕ ਕੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਕਿ ਉਹਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕੋਈ ਜਿਵੇਂ ਆਪਣੀ ਲਿਕਰ, ਡਰੱਗਸ ਜਾਂ ਜਿਹੜੇ ਹੈਗੇ ਨੇ ਆਪਣੇ ਪੋਲੀਟੀਕਲ ਪਾਰਟੀਜ਼ ਨਾਲ ਜਿਹੜੇ ਬੈਨਰ ਨੇ, ਜਿਵੇਂ 10,000 ਤੋਂ ਉੱਪਰ ਜਿਹੜਾ ਹੈਗਾ ਵੀ ਉਹ ਲੈ ਕੇ ਨਹੀਂ ਜਾ ਸਕਦੇ, ਉਹ ਜ਼ਬਤ ਹੋਣਗੇ। ਜਿਹੜੇ 10,000 ਦੇ ਅੰਡਰ ਅੰਡਰ ਜਿਹੜੇ ਹੈਗੇ ਨੇ, ਕੋਈ ਵੀ ਉਹਨਾਂ ਦਾ ਬੈਨਰ ਅਸੀਂ ਜਿਹੜੀ ਕਿ ਹੈ ਜ਼ਬਤ ਨਹੀਂ ਕਰ ਸਕਦੇ, ਉਸ ਤੋਂ ਉੱਪਰ ਅਸੀਂ ਜ਼ਬਤ ਕਰ ਸਕਦੇ ਹੈਗੇ। ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਨੇ, ਜਿਵੇਂ ਕੈਸ਼ ਆ ਜਾਂ ਕਿਸੇ ਪਾਰਟੀਕੂਲਰ ਪਰਸਨ ਕੋਲ ਕੈਸ਼ 50,000 ਤੋਂ ਵੱਧ ਹੈਗਾ, ਠੀਕ ਆ, ਉਹਦੀ ਵੀ ਇੰਸਟਰਕਸ਼ਨ ਹੈਗੀਆਂ ਨੇ ਜ਼ਬਤ ਕਰਨ ਨੂੰ, ਜੇਕਰ ਉਹ ਇਲੀਗਲ ਲੱਗਦਾ ਹੈਗਾ, ਇਲੀਗਲ ਤਰੀਕੇ ਨਾਲ ਉਹ ਕੈਸ਼ ਹੈਂਡਲ ਕਰ ਰਹੇ ਨੇ, ਉਸ ਤਰੀਕੇ ਨਾਲ ਅਲੱਗ-ਅਲੱਗ ਅਸੀਂ ਗੱਡੀਆਂ ਚੈੱਕ ਕਰ ਰਹੇ ਹਾਂ।